ਹਾਂਜੀ, ਅੱਜ ਪਿੰਡ ਭੁੱਲਰਾਂ ਵਿਖੇ ਕੈਂਪ ਜਿਹੜਾ ਲਾਇਆ ਗਿਆ ਸਰਕਾਰੀ ਸਹੂਲਤਾਂ ਲਈ, ਉਹਦੇ ਵਿੱਚ ਕਿੰਨੇ ਕੁ ਲੋਕ ਆਏ ਨੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਭੁੱਲਰਾਂ ਦਾ ਪੰਚ ਰਜਿੰਦਰ ਕੁਮਾਰ ਜੀ ਸਰਪੰਚ, ਸਰਦਾਰ ਮਹਿੰਦਰ ਸਿੰਘ ਜੀ ਪੰਚ। ਅਸੀਂ ਅੱਜ ਅ, ਸਰਕਾਰ ਵੱਲੋਂ ਜੋ ਟੀਮਾਂ ਭੇਜੀਆਂ, ਜੋ ਮਹਿਕਮੇ ਭੇਜੇ, ਬਹੁਤ ਹੀ ਵਧੀਆ ਕੈਂਪ ਰਿਹਾ, ਕਿਉਂਕਿ ਘੱਟੋ ਘੱਟ ਵੀਹ ਤੀਹ ਬੰਦਿਆਂ ਦੇ ਫਾਰਮ ਪੈਨਸ਼ਨਾਂ ਦੇ ਭਰੇ ਗਏ ਅਤੇ ਬ- ਲੋਕਾਂ ਦੇ ਆਧਾਰ ਕਾਰਡ ਬਣ ਗਏ। ਜਦੋਂ ਕਿ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਪਹਿਲਾਂ ਵੀ ਸਰਕਾਰ ਤੁਹਾਡੇ ਦੁਆਰ ਆਊਗੀ, ਪਰ ਅੱਜ ਅਸੀਂ ਦੇਖ ਲਿਆ ਕਿ ਜ- ਜਿਹੜੀ ਸਰਕਾਰ ਆ ਸਾਡੇ ਦੁਆਰ ਆਈ, ਸਾਡੇ ਗਰੀਬ ਲੋਕਾਂ ਦੀ, ਸਾਡੇ ਮਜ਼ਦੂਰਾਂ ਦੀ, ਸਾਡੇ ਸਾਰਿਆਂ ਦੀ ਅ, ਜੋ ਬੇਨਤੀਆਂ ਤੀਆਂ ਇਹਨਾਂ ਇਹ ਇਹ ਰੋਲਦੇ ਫਿਰਦੇ ਸੀ ਦਫ਼ਤਰਾਂ 'ਚ, ਅੱਜ ਇਹਨਾਂ ਦੇ ਬਹੁਤ ਜ਼ਿਆਦਾ ਕੰਮ ਹੋਏ ਨੇ। ਅਤੇ ਅੱਜ ਤੋਂ ਪਹਿਲਾਂ ਪੈਂਤੀ ਚਾਲੀ ਸਾਲ ਪਹਿਲਾਂ ਵੀ ਮੈਂ ਦੇਖਦਾ ਆ ਰਿਹਾ, ਅੱਜ ਤੱਕ ਕੋਈ ਸਹੀ ਸਹੀ ਸਰਕਾਰ ਨੇ ਇਹੋ ਜਿਹਾ ਕੋਈ ਕੰਮ ਉਪਰਾਲਾ ਕਰਿਆ ਹੀ ਨਹੀਂ ਵੀ ਘਰ ਘਰ ਜਾ ਕੇ, ਕਿਉਂਕਿ ਇੱਥੇ ਪਟਵਾਰੀ, ਮੈਡੀਕਲ, ਹੈਲਥ ਡਿਪਾਰਟਮੈਂਟ, ਸਾਰੇ ਮਹਿਕਮੇ ਇੱਥੇ ਪਹੁੰਚੇ ਹੋਏ ਸੀ। ਤੇ ਅੱਜ ਜਿਹੜਾ ਜੋ ਹੋਇਆ ਬਹੁਤ ਵਧੀਆ ਹੋਇਆ। ਅਸੀਂ ਇੱਥੇ ਰਜਿੰਦਰ ਕੁਮਾਰ ਅ, ਦੀ ਅ, ਅ, ਸਰਪੰਚ ਸਰਪੰਚ ਦੀ ਅਗਵਾਈ ਹੇਠ ਜੋ ਇਹ ਕੰਮ ਚੱਲ ਹੋਇਆ, ਬਹੁਤ ਵਧੀਆ ਹੋਇਆ। ਅਸੀਂ ਸਰਕਾਰ ਦਾ, ਸਰਦਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅੱਗੇ ਨੂੰ ਵੀ ਸਾਡੇ ਤੇ ਇਸ ਤਰ੍ਹਾਂ ਹੀ ਮਿਹਰਬਾਨੀ ਕਰੇ, ਕਿਉਂਕਿ ਬਹੁਤ ਹੀ ਲੋਕਾਂ ਦੇ ਜਿਹੜੇ ਲੋਕ ਗਰੀਬ ਲੋਕ ਸੀ, ਮ- ਸ਼ਹਿਰ ਜਾ ਹੀ ਨਹੀਂ ਸਕਦੇ, ਸੱਤ ਸੱਤ ਗੇੜੇ ਲੱਗਦੇ ਸੀ, ਉਹਨਾਂ ਦੇ ਸਾਰਿਆਂ ਦੇ ਕੰਮ ਹੋ ਗਏ।
ਮੈਂਬਰ ਸਾਹਿਬ, ਇਹ ਦੱਸੋ ਕਿ ਕਾਂਗਰਸ ਦੀ ਸਰਕਾਰ ਵੀ ਆਪਣੇ ਲੰਬਾ ਸਰ ਰਾਜ ਕਰਕੇ ਗਈ ਹੈ ਤੇ ਅਕਾਲੀ ਦਲ ਦੀ ਵੀ, ਤੁਹਾਨੂੰ ਇਹਦੇ ਵਿੱਚ ਕੋਈ ਫਰਕ ਲੱਗਿਆ ਜੀ ਆਮ ਆਦਮੀ ਪਾਰਟੀ ਦਾ ਉਹਨਾਂ ਨਾਲੋਂ?
ਕਾਂਗਰਸ ਦੀ ਸਰਕਾਰ ਦੀ ਸਾਨੂੰ ਪੱਤਰਕਾਰ ਸਾਹਿਬ ਦੱਸਾਂ ਵੀ ਅ- ਅਮਰ ਸਿੰਘ ਅ, ਇਸ ਵੇਲੇ ਐਮਪੀ ਨੇ, ਜਦੋਂ ਵੋਟਾਂ ਲੈਣੀਆਂ ਸੀ ਉਦੋਂ ਅਸੀਂ ਸਾਡੇ ਪਿੰਡ ਜਦ ਨਹੀਂ ਆਏ, ਹੁਣ ਤਾਂ ਆਉਣੇ ਕੀ ਸੀ। ਸਾਨੂੰ ਇੱਕ ਪੈਸੇ ਦਾ ਵੀ ਕਾਂਗਰਸ ਦਾ ਕੋਈ ਫਾਇਦਾ ਨਹੀਂ ਹੋਇਆ।
ਓਕੇ, ਨਹੀਂ ਇਹ ਜਿਹੜੇ ਕੈਂਪ ਲੱਗ ਰਹੇ ਨੇ ਉਹ ਸਰਕਾਰਾਂ 'ਚ ਵੀ ਕੈਂਪ ਲੱਗਦੇ ਰਹੇ ਨੇ ਜੀ?
ਜ- ਜਨਾਬ, ਅ- ਅ- ਸਾਡੇ ਕ- ਕੈਂਪ ਦਾ ਦੂਰ ਦੀ ਰਹੋ, ਕਦੇ ਐਮਐਲਏ ਨਹੀਂ ਦਿਖਾਈ ਦਿੱਤਾ।
ਹੂੰ।
ਐਮਐਲਏ ਨਹੀਂ ਦਿਖਾਈ ਦਿੱਤਾ। ਤੁਸੀਂ ਇੱਕ ਕੈਂਪ ਦੀ ਗੱਲ ਕਰਦੇ ਹੋ? ਸਾਨੂੰ ਤਾਂ ਅ, ਸੱਤ ਸੱਤ ਗੇੜੇ ਅ, ਜਾ ਕੇ ਕਚਹਿਰੀਆਂ 'ਚ ਲੱਗ ਜਾਂਦੇ ਸੀ। ਅੱਜ ਪਟਵਾਰੀ ਆਇਆ ਨਹੀਂ, ਕੱਲ ਨੂੰ ਪਟਵਾਰੀ ਆਊਗਾ, ਅੱਜ ਤਹਿਸੀਲਦਾਰ ਨਹੀਂ ਆਇਆ, ਅੱਜ ਬੀਡੀਓ ਨਹੀਂ ਆਇਆ। ਸਾਨੂੰ ਤਾਂ ਜਿਸੇ ਦਿਨ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਸਾਨੂੰ ਤਾਂ ਵਾਰੇ ਨਿਆਰੇ ਹੋ ਗਏ ਸਾਡੇ ਤਾਂ।
ਠੀਕ ਹੈ ਜੀ, thank you. ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਕੌਰ।
ਪਿੰਡ?
ਪਿੰਡ ਭੁੱਲਰਾਂ।
ਅੱਛਾ, ਆਪਣੀ ਡੈਜਿਗਨੇਸ਼ਨ ਕੀ ਹੈ ਜੀ?
ਆਪਣੇ ਇੱਥੇ ਅੱਜ ਸਰਕਾਰ ਵੱਲੋਂ ਸਰਕਾਰ ਆਪਕੇ ਦੁਆਰ ਕੈਂਪ ਲਗਾਇਆ ਸੀਗਾ। ਇਹਦੇ ਵਿੱਚ ਮਤਲਬ ਫਾਰਮ ਵਗੈਰਾ ਭਰੇ ਗਏ ਨੇ ਅਹ ਵਿਧਵਾ ਔਰਤਾਂ ਦੇ, ਆਸ਼ਰਿਤ ਬੱਚਿਆਂ ਦੇ, ਹੈਂਡੀਕੈਪਡ ਬੱਚਿਆਂ ਦੇ ਤੇ ਹੋਰਾਂ ਦੇ, ਜਿਵੇਂ ਜਾਤੀ ਸਰਟੀਫਿਕੇਟ ਬਣੇ ਨੇ। ਬਸ ਇਸ ਤਰ੍ਹਾਂ ਹੀ।
ਕਿੰਨੇ ਕੁ ਮਤਲਬ ਆਏ ਨੇ ਜੀ ਲੋਕ ਲੈ?
ਕਾਫੀ ਲੋਕੀ ਆਏ ਨੇ, ਵਧੀਆ ਰਿਸਪੌਂਸ ਹੈ।
ਅੱਛਾ ਜੀ।
ਹਾਂਜੀ।
ਲੋਕਾਂ ਦੇ ਸਾਰੇ ਕੰਮ ਹੋ ਜਾਂਦੇ ਨੇ ਜੀ ਕੈਂਪਾਂ ਦੇ ਵਿੱਚ?
ਹਾਂਜੀ, ਹੋ ਹੀ ਰਹੇ ਨੇ ਵਧੀਆ।
ਅੱਛਾ, ਤੇ ਜਿਹੜੇ ਕੋਈ ਹੋਰ ਸਰਕਾਰ, ਮਤਲਬ ਸਰਕਾਰ ਵੱਲੋਂ ਕੋਈ ਸਕੀਮ ਚਲਾਈ ਗਈ ਹੋਵੇ ਔਰਤਾਂ ਵਾਸਤੇ ਤੁਹਾਡੇ ਡਿਪਾਰਟਮੈਂਟ ਦੀ, ਕੋਈ ਹੈ ਜੀ?
ਹਮ। ਹਮ ਹਾਂਜੀ। ਮਤਲਬ ਆਹੀ ਮੈਂ ਬੱਚਿਆਂ ਨੂੰ ਅਹ, ਪੈਨਸ਼ਨਾਂ ਹੀ ਨੇ, ਵਿਧਵਾ ਔਰਤਾਂ ਨੂੰ, ਆਸ਼ਰਿਤ ਬੱਚਿਆਂ ਨੂੰ, ਹੈਂਡੀਕੈਪ ਨੂੰ ਤੇ ਬੁਢਾਪਾ ਪੈਨਸ਼ਨ ਹੈ।
ਅੱਛਾ, ਨਵ ਜੰਮੇ ਬੱਚਿਆਂ ਡਿਲੀਵਰੀਆਂ ਵੇਲੇ ਕੋਈ ਸਹੂਲਤ ਮਿਲਦੀ ਹੋਵੇ?
ਹਾਂਜੀ ਹਾਂਜੀ, ਉਹ ਸਰ, ਅਹ, ਸ- ਮ- ਮਤਲਬ ਜਿਹੜੇ ਪੀਐਮਐਮਵੀਵਾਈ ਦੇ ਪ੍ਰਧਾਨ ਮੰਤਰੀ ਮਾਤਰੀ ਵੰਦਨਾ ਯੋਜਨਾ ਯੋਜਨਾ ਹੈਗੀ ਹੈ ਜਿਹੜੀ, ਉਹਦੇ ਵੱਲੋਂ ਜਿਵੇਂ ਗਰਭਵਤੀ ਔਰਤਾਂ ਨੂੰ ਪੰਜ ਹਜ਼ਾਰ ਰੁਪਇਆ ਕਿਸ਼ਤਾਂ 'ਚ ਮਿਲਦਾ ਹੈ।
ਠੀਕ ਹੈ ਜੀ, ਠੀਕ।
ਹਾਂਜੀ, ਤੇ ਜਦੋਂ ਦੂਸਰਾ ਬੱਚਾ ਪੈਦਾ ਹੁੰਦਾ ਹੈ, ਉਹ ਵੀ ਲੜਕੀ ਹੁੰਦੀ ਹੈ।
ਉਹ ਵੀ ਜੀ।
ਇਹ ਦੋ ਹਜ਼ਾਰ ਸੋਲਾਂ ਤੋਂ ਬਾਅਦ ਸਕੀਮ ਹੈ, ਤਾਂ ਉਹਨੂੰ ਵੀ ਮਤਲਬ ਉਹਦਾ ਵੀ ਫਾਰਮ ਦੁਬਾਰਾ ਫੇਰ ਭਰਿਆ ਜਾਊਗਾ ਤੇ ਉਹਨੂੰ ਛੇ ਹਜ਼ਾਰ ਰੁਪਇਆ ਦਿੱਤਾ ਜਾਊਗਾ।
ਠੀਕ ਹੈ।
ਹਾਂਜੀ।
ਹਾਂਜੀ ਵੀਰ ਜੀ, ਅੱਜ ਪਿੰਡ ਭੁੱਲਰਾਂ ਵਿਖੇ ਜਿਹੜਾ ਕੈਂਪ ਲਗਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ, ਇਹਦੇ ਵਿੱਚ ਤੁਹਾਡੇ ਲਈ ਜਿਹੜਾ ਹੈਗਾ ਸੀ ਮਹਿਕਮਾ, ਉਹ ਹੈਲਥ ਦਾ ਸੀਗਾ।
ਹਾਂਜੀ।
ਕੀ ਤੁਸੀਂ ਇੱਥੇ ਲੋਕਾਂ ਨੂੰ ਪ੍ਰੋਵਾਈਡ ਕਰਾਇਆ ਜੀ?
ਅਸੀਂ ਲੋਕਾਂ ਨੂੰ ਸਿਹਤ ਸਹੂਲਤਾਂ ਨੇ ਜੋ ਵੀ ਸਰਕਾਰ ਦਿੰਦੀ ਹੈ, ਉਹਨਾਂ ਬਾਰੇ ਜਾਣਕਾਰੀ ਦਿੰਦੇ ਹਾਂ ਕਿ ਉਹ ਕਿਸ ਤਰ੍ਹਾਂ ਸਿਹਤ ਸਹੂਲਤਾਂ ਲੈ ਕੇ ਆਪਣੀ ਸਿਹਤ ਲਈ, ਮਤਲਬ ਆਪਣੀ ਸਿਹਤ ਠੀਕ ਰੱਖ ਸਕਦੇ ਨੇ।
ਅੱਛਾ ਜੀ, ਸਰਕਾਰ ਸਰਕਾਰ ਵੱਲੋਂ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ?
ਸਰਕਾਰ ਵੱਲੋਂ ਜਿਹੜੇ ਤੇ ਇਸ ਕੈਂਪ ਦੇ ਵਿੱਚ ਹੈ, ਉਹ ਜੇ ਜਨਮ ਸਰਟੀਫਿਕੇਟ ਨੇ, ਡੈਥ ਸਰਟੀਫਿਕੇਟ ਨੇ, ਜੇ ਜਨਮ ਸਰਟੀਫਿਕੇਟ ਦੇ ਵਿੱਚ ਕੋਈ ਬੱਚੇ ਦਾ ਨਾਮ ਨਹੀਂ ਲਿਖਿਆ ਹੋਇਆ ਤੇ ਕੋਈ ਹੋਰ ਕਰੈਕਸ਼ਨ ਕਰਾਉਣੀ ਹੈ, ਇਸ ਤਰ੍ਹਾਂ ਡੈਥ ਸਰਟੀਫਿਕੇਟ ਦੇ ਵਿੱਚ ਜੇ ਕੋਈ ਕੋਈ ਕਿਸ ਤਰ੍ਹਾਂ ਦਾ ਨਾਮ ਗਲਤ ਹੈ ਜਾਂ ਹੋਰ ਹੈ, ਉਹਦੇ ਸੰਬੰਧੀ ਠੀਕ ਕਰਨ ਲਈ ਫਾਰਮ ਭਰੇ ਜਾਂਦੇ ਨੇ।
ਜੀ ਜੀ ਸਰਕਾਰ ਵੱਲੋਂ ਆਬਾਦੀ ਨੂੰ ਕੰਟਰੋਲ ਕਰਨ ਵਾਸਤੇ ਕੋਈ ਤੁਹਾਨੂੰ ਅ, ਲੋਕਾਂ ਨੂੰ ਇਨਫੋਰਮੇਸ਼ਨ ਦੇਣੀ ਹੋਵੇ ਜਾਂ ਕੋਈ ਹੈ ਐਸਾ?
ਬਿਲਕੁਲ, ਇਹ ਸਾਡਾ ਬਹੁਤ ਪਹਿਲਾਂ ਤੋਂ ਇੱਕ ਪ੍ਰੋਗਰਾਮ ਵੱਡਾ ਚੱਲਿਆ ਆ ਰਿਹਾ ਹੈ, ਫੈਮਿਲੀ ਪਲੈਨਿੰਗ ਮਤਲਬ ਪ੍ਰੋਗਰਾਮ ਹੈ ਸਾਡਾ, ਜਿਹਦੇ ਵਿੱਚ ਅਹ, ਜਿਵੇਂ ਬੱਚਿਆਂ ਨੂੰ ਅਹ, ਜਨਮ ਤੋਂ ਰੋਕਣ ਲਈ ਆਪਰੇਸ਼ਨ ਕੀਤੇ ਜਾਂਦੇ ਨੇ, ਜਿਵੇਂ ਟਿਊਬੈਕਟਮੀ ਹੈ, ਵਸੈਕਟਮੀ ਹੈ ਤੇ ਕੋਆਪਰੇਟਿਵ ਨੇ ਤੇ ਓਰਲ ਪਿਲਸ ਹੈ, ਤੇ ਹੁਣ ਇੱਕ ਟੀਕੇ ਆਏ ਨੇ ਜੋ ਮਤਲਬ ਲੱਗਦੇ ਨੇ, ਇਸ ਨਾਲ ਬੱਚਿਆਂ ਦੇ ਵਿੱਚ ਅੰਤਰ ਰੱਖਿਆ ਜਾ ਸਕਦਾ।
ਜੀ ਇੱਕ ਪਾਸੇ ਤਾਂ ਜੀ ਸਰਕਾਰ ਦੂਸਰੇ ਬੱਚੇ ਵੇਲੇ ਅ, ਮਾਂ ਨੂੰ ਐਫ ਡੀ ਦਿੰਦੀ ਹੈ, ਪੰਜ ਹਜ਼ਾਰ ਦੀ ਕੋਈ ਸਹੂਲਤ ਵੀ ਦਿੰਦੀ ਹੈ, ਦੂਸਰੇ ਪਾਸੇ ਤੁਸੀਂ ਕਹਿੰਦੇ ਹੋ ਆਬਾਦੀ ਨੂੰ ਕੰਟਰੋਲ ਕਰਨ ਵਾਸਤੇ ਵੀ ਚੱਲ ਰਿਹਾ ਹੈ, ਇਹ ਕਿਵੇਂ ਹੋ ਗਿਆ?
ਬਿਲਕੁਲ, ਬੱਚਿਆਂ ਮਤਲਬ ਆਬਾਦੀ ਆਪਣੀ ਬਹੁਤ ਸਾਰੀ ਸੀ ਪਹਿਲਾਂ, ਕਰੀਬ ਤੀਹ ਤੋਂ ਉੱਪਰ ਸੀ ਆਬਾਦੀ ਦਾ ਬਰਥ ਰੇਟ ਇੱਕ ਹਜ਼ਾਰ ਤੋਂ, ਤੇ ਹੁਣ ਅਸੀਂ ਆਪਦੀਆਂ ਸੇਵਾਵਾਂ ਦੇ ਕੇ, ਲੋਕਾਂ ਨੂੰ ਮੋਟੀਵੇਸ਼ਨ ਦੇ ਕੇ ਇਸ ਨੂੰ ਲਗਭਗ ਗਿਆਰਾਂ ਤੋਂ ਚੌਦਾਂ ਦੇ ਵਿਚਾਲੇ ਜਿਹੜੇ ਸਾਡੇ ਆਪਦਾ ਉਹ ਆ ਨੇੜਲਾ ਮਤਲਬ ਸਰਵੇ ਚੱਲਦਾ, ਗਿਆਰਾਂ ਤੋਂ ਚੌਦਾਂ, ਪੰਦਰਾਂ ਇਹਦੇ ਵਿੱਚ ਹੀ ਰਹਿ ਗਈ ਹੈ ਆਬਾਦੀ। ਵੈਸੇ ਹੁਣ ਕਾਫੀ ਹੱਦ ਤੱਕ ਕੰਟਰੋਲ ਹੋ ਗਈ ਹੈ।
ਕੀ ਨਾਮ ਹੈ ਕਾਕਾ ਜੀ ਤੁਹਾਡਾ?
ਜਗਜੀਤ ਸਿੰਘ।
ਪਿੰਡ?
ਭੁੱਲਰਾਂ।
ਕੀ ਕੰਮ ਆਏ ਸੀ ਕੈਂਪ ਦੇ ਵਿੱਚ?
ਸਰਟੀਫਿਕੇਟ ਬਣਾਉਣਾ ਆਇਆ
ਸਰਟੀਫਿਕੇਟ ਐਪਲੀਕੇਸ਼ਨ ਦਿੱਤੀ ਹੈ?
ਤਾ। ਫਾਰਮ ਭਰਾ।
ਜਾਤੀ ਸਰਟੀਫਿਕੇਟ, ਅੱਛਾ, ਬਣ ਗਿਆ?
ਬਣਾ ਰਹੇ ਨੇ।
ਕਦੋਂ ਮਿਲੂਗਾ? ਕੀ ਕਹਿੰਦੇ ਵੀ ਕਦੋਂ ਮਿਲੂਗਾ?
ਕਦੋਂ ਮਿਲੂਗਾ ਪਤਾ ਨਹੀਂ।
ਹਜੇ ਪਤਾ?
ਹਫ਼ਤੇ ਦਸ ਦਿਨ ਤੱਕ ਮਿਲੂ।
ਅੱਛਾ ਅੱਛਾ, ਕੋਈ ਤਕਲੀਫ ਤਾਂ ਨਹੀਂ ਆਈ?
ਨਾ, ਤਕਲੀਫ ਕੋਈ ਨਹੀਂ।
ਪਟਵਾਰੀ ਸਾਹਿਬ, ਇਸ ਕੈਂਪ ਦੇ ਵਿੱਚ ਤੁਹਾਡੇ ਕੋਲੇ ਦਰਖਾਸਤਾਂ ਜਿਹੜੀਆਂ ਆਈਆਂ ਨੇ ਜਾਂ ਐਪਲੀਕੇਸ਼ਨ ਆਈਆਂ ਨੇ, ਉਹ ਕਿਹੜੀਆਂ ਕਿਹੜੀਆਂ ਆਈਆਂ ਨੇ?
ਇਹਦੇ ਵਿੱਚ ਜਾਤੀ ਸਰਟੀਫਿਕੇਟ ਜੀ, ਇਨਕਮ ਸਰਟੀਫਿਕੇਟ ਆਏ ਨੇ, ਬੁਢਾਪਾ ਪੈਨਸ਼ਨ, ਬਾਕੀ ਇੰਤਕਾਲਾਂ ਦੇ ਦਰਖਾਸਤਾਂ।
ਅੱਛਾ ਜੀ।
ਸਾਰਾ।
ਜਿਹੜੇ ਸ਼੍ਰੋਮਣੀ ਕਮੇਟੀ ਵੱਲੋਂ ਫਾਰਮ ਦਿੱਤੇ ਗਏ ਨੇ ਜੀ, ਉਹਦੇ ਵਿੱਚ ਕੋਈ ਸੋਧ ਹੋਈ ਹੈ?
ਉਹਦੇ ਵਿੱਚ ਇਹ ਕਿਹਾ ਗਿਆ ਵੀ ਜਿਹੜੇ ਵੀ ਬੰਦੇ ਦੇ ਨਾਮ ਅਗਰ ਸਿੰਘ ਜਾਂ ਕੌਰ ਲੱਗਦਾ, ਉਹਦੀ ਵੋਟ ਬਣੂਗੀ।
ਚਾਹੇ ਉਹ ਮਤਲਬ ਅਹ, ਮਤਲਬ ਅਹ, ਜਾਂ ਮਤਲਬ ਹਾਂ, ਜਾਂ ਕੇਸ ਹੋਣ ਤੇ?
ਕੇਸ ਤਾਂ ਇਹਦਾ ਹੋਣਾ ਚਾਹੀਦਾ ਜੀ। ਕੇਸ ਤਾਂ ਹੋਣਾ ਚਾਹੀਦਾ ਜੀ।
ਕੇਸ ਹੋਣੇ ਚਾਹੀਦੇ ਦਾੜੀ ਜੀ।
ਹਾਂ ਜੀ, ਦਾੜੀ ਵੀ ਹੋਣੀ ਚਾਹੀਦੀ।
ਨਾਲੇ ਕਹਿੰਦੇ ਵੀ ਇੱਕ ਵਾਰ ਸਿੰਘ ਤੇ ਕੌਰ ਲੱਗਣਾ ਚਾਹੀਦਾ।
ਨਹੀਂ, ਮਤਲਬ ਦਾੜੀ ਤਾਂ ਹੋਣੀ ਚਾਹੀਦੀ, ਅਗਰ ਕਟਿੰਗ ਨਾ ਕਰਦਾ ਹੋਵੇ।
ਅੱਛਾ।
ਹਾਂ ਹਾਂ, ਜੇ ਪਹਿਲਾਂ ਕਹਿੰਦੇ ਸੀ ਵੀ ਆਪਣੇ ਆਹ ਗਾਤਰੇ ਅੰਮ੍ਰਿਤ ਛਕਿਆ ਹੋਣਾ ਚਾਹੀਦਾ, ਉਹ ਨਹੀਂ ਹੈ ਕੁਛ।
ਹਾਂ, ਇਸ ਦੀ ਹਾਂਜੀ ਵੀਰ ਜੀ, ਜਿਹੜਾ ਪਿੰ- ਪਿੰਡ ਭੁੱਲਰਾਂ ਵਿਖੇ ਕੈਂਪ ਲਾਇਆ ਗਿਆ ਹੈ, ਇਹਦੇ ਵਿੱਚ ਤੁਹਾਡੇ ਕੋਲੇ ਕੀ ਸੇਵਾਵਾਂ ਨੇ?
ਹਾਂਜੀ। ਅਹ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਇਹ ਸੇਵਾ ਕੇਂਦਰ ਅਮਰਗੜ੍ਹ ਵੱਲੋਂ ਅਹ ਇਸ ਕੈਂਪ ਵਿੱਚ ਸ਼ਾਮਲ ਹੋਏ ਹਾਂ ਜੀ। ਠੀਕ ਹੈ ਜੀ। ਮੈਂ ਔਰ ਮੇਰੇ ਨਾਲ ਸੇਵਾ ਨਿਭਾ ਰਹੇ ਨੇ ਅਹ ਅੰਮ੍ਰਿਤਪਾਲ ਸਿੰਘ ਜੀ।
ਜੀ।
ਤੇ ਅਸੀਂ ਉਰੇ ਜੋ ਸਾਡੇ ਲਵੇ ਤਰਤਾਲੀ ਸੇਵਾਵਾਂ ਸਰਕਾਰ ਨੇ ਡੋਰ ਟੂ ਡੋਰ ਸਟਾਰਟ ਕਰੀਆਂ ਨੇ, ਉਹ ਸੇਵਾਵਾਂ ਪ੍ਰਦਾਨ ਕਰੀਆਂ ਨੇ, ਜਿਨ੍ਹਾਂ ਵਿੱਚ ਜਿਵੇਂ ਕਿ ਜਾਤੀ ਸਰਟੀਫਿਕੇਟ ਹੋ ਗਿਆ, ਰਿਹਾਇਸ਼ ਸਰਟੀਫਿਕੇਟ ਹੋ ਗਿਆ, ਰੂਰਲ ਹੋ ਗਿਆ ਜਾਂ ਰਜਿਸਟ੍ਰੇਸ਼ਨ ਆਫ ਲੇਬਰ ਹੋ ਗਿਆ, ਬਰਥ ਹੋ ਗਿਆ, ਡੈਥ ਸਰਟੀਫਿਕੇਟ ਹੋ ਗਿਆ, ਇਹ ਸੇਵਾਵਾਂ ਆਦਿ ਅਸੀਂ ਉਰੇ ਨਿਭਾਈਆਂ।
ਜੀ। ਅਹ ਇਹਦੇ ਵਿੱਚ ਜ਼ਿਆਦਾ ਜਿਹੜੀ ਹੈਗੇ ਨੇ ਫਾਰਮ ਤੁਹਾਡੇ ਕਾਹਦੇ ਲਈ ਭਰੇ ਗਏ ਨੇ ਜੀ?
ਸਾਡੇ ਲਈ ਉਰੇ ਜ਼ਿਆਦਾਤਰ ਫਾਰਮ ਜੋ ਫਿਲ ਹੋਏ ਨੇ, ਉਹ ਜਾਤੀ ਸਰਟੀਫਿਕੇਟ ਹੋ ਗਿਆ ਜਾਂ ਰਿਹਾਇਸ਼ ਸਰਟੀਫਿਕੇਟ ਹੋ ਗਿਆ।
ਅੱਛਾ ਜੀ।
ਉਹਨਾਂ ਦੀ ਜ਼ਿਆਦਾ ਸਰਵਿਸ ਜਾਂ ਜਿਵੇਂ ਪੈਨਸ਼ਨ ਹੋ ਗਈ, ਉਹ ਸਾਡੇ ਲਈ ਪੈਨਸ਼ਨਾਂ ਦੇ ਫਾਰਮ ਵੀ ਆਏ ਨੇ, ਓਲਡ ਏਜ ਹੋ ਗਈ, ਵਿਧਵਾ ਪੈਨਸ਼ਨ ਹੋ ਗਈ, ਨਿਸਹਾਇ ਬੱਚਿਆਂ ਦੀ ਪੈਨਸ਼ਨ ਹੋ ਗਈ ਜੀ, ਇਹ ਫਾਰਮ ਵੀ ਅਸੀਂ ਅਪਲਾਈ ਕਰਦੇ ਹਾਂ।